ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ, ਜੋ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ ਅਤੇ ਇਸ ਦਾ ਛਿਆਲੀਵਾਂ ਭਾਗ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ ਛਿਆਲੀ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਸਾਨੂੰ ਭਾਗ ਨੰਬਰ ਛਿਆਲੀ ਦੀ ਜਾਣਕਾਰੀ ਦਿਓ ਅੱਗੋਂ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦੇ ਚੋਜ ਇੰਨੇ ਨੇ ਜਿਹੜੇ ਕਿ ਕਹਿਣ ਕਥਨ ਤੋਂ ਬਾਹਰ ਆ,
ਹਾਂਜੀ।
ਪਰ ਫਿਰ ਵੀ ਗੁਰੂ ਦੀ ਬਖਸ਼ਿਸ਼ ਕੀਤੀ ਮੱਤ ਦੇ ਅਨੁਸਾਰ ਆਪ ਨਾਲ ਛਿਆਲੀਵੇਂ ਭਾਗ ਦੇ ਵਿਚਾਰ ਸਾਂਝੇ ਕਰਾਂਗੇ।
ਹਾਂਜੀ, ਠੀਕ।
ਗੁਰੂ ਨਾਨਕ ਦੇਵ ਮਹਾਰਾਜ ਇਹ ਹਰਿਦੁਆਰ ਥਾਣੀ ਹੁੰਦੇ ਹੋਏ, ਰੁੜਕੀ ਥਾਣੀ ਹੁੰਦੇ ਹੋਏ, ਸਹਾਰਨਪੁਰ ਥਾਣੀ ਹੁੰਦੇ ਹੋਏ ਇਹ ਜਮਨਾ ਦੇ ਕੰਢੇ ਪਹੁੰਚੇ ਆ।
ਅੱਛਾ ਜੀ। ਹਾਂਜੀ।
ਔਰ ਇਸ ਵੇਲੇ ਜਮਨਾ ਜਿਹੜੀ ਹੈ ਉਹ ਬੜੇ ਜ਼ੋਰ ਤੇ ਆ, ਬੜੇ ਜ਼ੋਰ ਤੇ ਵਗ ਰਹੀ ਹੈ।
ਹਾਂਜੀ।
ਪਾਣੀ ਦੀਆਂ ਲਹਿਰਾਂ ਬਹੁਤ ਉੱਚੀਆਂ ਉੱਠ ਰਹੀਆਂ ਨੇ, ਹਵਾ ਬੜੇ ਤੇਜ਼ ਰਫ਼ਤਾਰ ਨਾਲ ਚੱਲ ਰਹੀ ਹੈ
ਅੱਛਾ ਜੀ।
ਔਰ ਮੀਂਹ ਕਾਫੀ ਪੈ ਰਿਹਾ।
ਹਾਂਜੀ।
ਯਾਤਰੂ ਬੈਠੇ ਨੇ ਜਿਨ੍ਹਾਂ ਨੇ ਦੂਸਰੇ ਪਾਸੇ ਲੰਘਣਾ।
ਅੱਛਾ ਜੀ।
ਔਰ ਜਿਹੜਾ ਬੇੜੀ ਵਾਲਾ ਇਹ ਉਹਨਾਂ ਨੂੰ ਕਹਿ ਰਿਹਾ ਕਿ ਜਦੋਂ ਥੋੜ੍ਹਾ ਇਹ ਜਮਨਾ ਜਿਹੜੀ ਆ ਇਹਦਾ ਪਾਣੀ ਘਟੇਗਾ, ਫਿਰ ਮੈਂ ਤੁਹਾਨੂੰ ਦੂਸਰੇ ਪਾਸੇ ਲਾਵਾਂਗਾ, ਫਿਰ ਬੇੜੀ ਠੇਲਾਂਗੇ ਵਿੱਚ।
ਹਾਂਜੀ। ਅੱਛਾ ਜੀ। ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਇਹ ਵੀ ਜਮਨਾ ਦੇ ਕਿਨਾਰੇ ਉੱਥੇ ਹੀ ਆ।
ਹੂੰ ਹੂੰ।
ਇਹਨਾਂ ਨੂੰ ਇਹਨਾਂ ਲੋਕਾਂ ਤੇ ਤਰਸ ਆਇਆ, ਕਿਉਂਕਿ ਇਹਨਾਂ ਸੋਚਿਆ ਵੀ ਕਈਆਂ ਦੀ ਮਜਬੂਰੀ ਹੁੰਦੀ ਆ ਛੇਤੀ ਜਾਣ ਦੀ, ਕਈਆਂ ਦੀ ਕੋਈ ਮਜਬੂਰੀ ਹੁੰਦੀ ਆ।
ਅੱਛਾ ਜੀ। ਹਾਂਜੀ। ਸਹੀ ਗੱਲ।
ਗੁਰੂ ਨਾਨਕ ਸਾਹਿਬ ਮਿਹਰਾਂ ਦੇ ਘਰ ਵਿੱਚ ਆਏ ਔਰ ਉਹਨਾਂ ਨੇ ਉਸ ਮਲਾਹ ਨੂੰ ਕਿਹਾ ਕਿ ਤੂੰ ਬੇੜੀ ਜਿਹੜੀ ਹੈ ਇਹ ਪਾਣੀ ਵਿੱਚ ਤਾਰ ਇਹਨੂੰ, ਤੇਰੀ ਬੇੜੀ ਦਾ ਕੋਈ ਨੁਕਸਾਨ ਨਹੀਂ ਹੋਵੇਗਾ।
ਅੱਛਾ ਜੀ। ਹਾਂਜੀ।
ਔਰ ਇਹ ਮਲਾਹ ਜਿਹੜਾ ਸੀ ਇਹਨੇ ਗੁਰੂ ਨਾਨਕ ਦੇਵ ਦੇ ਚਿਹਰੇ ਵੱਲ ਤੱਕਿਆ ਔਰ ਇਹਦੀ ਇੰਨੀ ਹਿੰਮਤ ਨਹੀਂ ਪਈ ਕਿ ਮੈਂ ਨਾ ਕਰ ਦੇਵਾਂ।
ਅੱਛਾ ਜੀ। ਹੂੰ।
ਔਰ ਇਹਨੇ ਹੁਕਮ ਮੰਨਿਆ ਗੁਰੂ ਨਾਨਕ ਸਾਹਿਬ ਦਾ।
ਹਾਂਜੀ।
ਹੁਕਮ ਮੰਨ ਕੇ ਤੇ ਬੇੜੀ ਇਹਨਾਂ ਯਾਤਰੂਆਂ ਨੂੰ ਕਿਹਾ ਕਿ ਬੇੜੀ ਵਿੱਚ ਬੈਠ ਜਾਓ।
ਹਾਂਜੀ।
ਵਿੱਚੇ ਹੀ ਯਾਤਰੂ ਬੈਠ ਗਏ ਨੇ, ਵਿੱਚੇ ਹੀ ਗੁਰੂ ਨਾਨਕ ਦੇਵ ਮਹਾਰਾਜ, ਵਿੱਚੇ ਹੀ ਭਾਈ ਮਰਦਾਨਾ, ਵਿੱਚੇ ਹੀ ਉਹ ਮਲਾਹ ਬੈਠ ਗਿਆ।
ਹਾਂਜੀ।
ਔਰ ਜਿਉਂ ਹੀ ਬੇੜੀ ਦੇ ਰੱਸੇ ਖੋਲ੍ਹੇ ਆ ਕੰਢੇ ਤੋਂ, ਕਿਉਂਕਿ ਬੇੜੀ ਬੱਧੀ ਹੁੰਦੀ ਕੰਢਿਆਂ ਤੇ ਰੱਸਿਆਂ ਦੇ ਨਾਲ,
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਜਿਉਂ ਰੱਸੇ ਖੋਲ੍ਹੇ ਆ ਤੇ ਐਸਾ ਕੌਤਕ ਹੋਇਆ ਕਿ ਜਿਹੜੀ ਜਮਨਾ ਇਹ ਬੜਾ ਉਛਾਲਾ ਮਾਰ ਰਹੀ ਸੀ, ਬੜੇ ਤੇਜ਼ ਵੇਗ ਨਾਲ ਪਾਣੀ ਵਗ ਰਿਹਾ ਸੀ, ਇਹ ਬਿਲਕੁਲ ਸ਼ਾਂਤ ਹੋ ਗਿਆ ਪਾਣੀ।
ਹੂੰ। ਅੱਛਾ।
ਔਰ ਹੌਲੀ ਹੌਲੀ ਇਹ ਬੇੜੀ ਤਰਦੀ ਹੋਈ ਇਹ ਦੂਸਰੇ ਕਿਨਾਰੇ ਜਾ ਲੱਗੀ।
ਹੂੰ। ਅੱਛਾ ਜੀ।
ਜਿਸ ਵੇਲੇ ਇਹ ਯਾਤਰੂ, ਗੁਰੂ ਨਾਨਕ ਦੇਵ ਮਹਾਰਾਜ ਤੇ ਮਲਾਹ, ਇਹ ਜਦੋਂ ਉਸ ਕੰਢੇ ਤੇ ਧਰਤੀ ਉੱਤੇ ਪਹੁੰਚ ਗਏ ਨਾ, ਜਦੋਂ ਧਰਤੀ ਤੇ ਪੈਰ ਰੱਖੇ ਇਹਨਾਂ ਨੇ,
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਦੋਂ ਫਿਰ ਕੀ ਹੋਇਆ, ਇੱਕਦਮ ਜਮਨਾ ਦੇ ਵਿੱਚ ਬਹੁਤ ਉਛਾਲੇ ਆਉਣ ਲੱਗ ਪਏ, ਬੜੀਆਂ ਉੱਚੀਆਂ ਉੱਚੀਆਂ ਲਹਿਰਾਂ ਆਉਣ ਲੱਗ ਪਈਆਂ, ਤੇਜ਼ ਰਫ਼ਤਾਰ ਨਾਲ ਹਵਾ ਫਿਰ ਉਸੇ ਤਰ੍ਹਾਂ ਵਗਣ ਲੱਗ ਪਈ, ਫਿਰ ਉਸੇ ਤਰ੍ਹਾਂ ਹੀ ਅਸਮਾਨ ਉੱਤੇ ਬੱਦਲ ਜਿਹੜੇ ਮੰਡਰਾ ਰਹੇ ਸੀ।
ਅੱਛਾ। ਹਾਂਜੀ। ਅੱਛਾ ਜੀ।
ਇਹ ਲੋਕ ਜਿਹੜੇ ਸੀ, ਜਿਹੜੇ ਯਾਤਰੂ ਸੀ,
ਹਾਂਜੀ।
ਇਹਨਾਂ ਨੇ ਵੇਖਿਆ ਕਿ ਕੁਝ ਕਾਰਨ ਹੈ ਕਿ ਪਹਿਲਾਂ ਵੀ ਇਸ ਤਰ੍ਹਾਂ ਹੀ ਜਮਨਾ ਦੇ ਵਿੱਚ,
ਹੂੰ ਹੂੰ ਹੂੰ।
ਔਰ ਜਦੋਂ ਇਸ ਜਮਨਾ ਦੇ ਵਿੱਚ ਤਰਨ ਸੀ ਉਦੋਂ ਸ਼ਾਂਤ ਸੀ, ਪਰ ਜਦੋਂ ਫੇਰ ਆਪਾਂ ਕੰਢੇ ਤੇ ਆ ਗਏ, ਧਰਤੀ ਤੇ ਪੈਰ ਰੱਖੇ, ਤੇ ਇਹ ਜਮਨਾ ਫਿਰ ਉਸ ਤਰ੍ਹਾਂ ਹੀ ਠਾਠਾਂ ਮਾਰ ਰਹੀ।
ਅੱਛਾ ਜੀ।
ਇਹਨਾਂ ਨੇ ਗੁਰੂ ਨਾਨਕ ਸਾਹਿਬ ਵੱਲ ਵੇਖਿਆ ਕਿ ਇਹ ਜ਼ਰੂਰ ਸ਼ਕਤੀਵਾਨ ਰੂਹ ਆ।
ਹੂੰ।
ਔਰ ਗੁਰੂ ਨਾਨਕ ਦੇਵ ਮਹਾਰਾਜ ਇਹਨਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੱਤਾ ਔਰ ਆਪਣੇ ਮੰਜ਼ਿਲ ਵੱਲ ਨੂੰ ਵਧੇ। ਇਹਨਾਂ ਯਾਤਰੂਆਂ ਨੂੰ ਉਪਦੇਸ਼ ਦੇ ਕੇ ਆਪਣੀ ਮੰਜ਼ਿਲ ਵੱਲ ਨੂੰ ਵਧੇ।
ਹਾਂਜੀ ਹਾਂਜੀ। ਠੀਕ ਹੈ।
ਔਰ ਇਹ ਦੋ ਦਿਨਾਂ ਦੇ ਪੈਂਡੇ ਦੇ ਬਾਅਦ ਇਹ ਪਾਣੀਪਤ ਪਹੁੰਚੇ।
ਅੱਛਾ ਜੀ।
ਪਾਣੀਪਤ ਹੁਣ ਇੱਕ ਇਤਿਹਾਸਕ ਮੈਦਾਨ ਹੈ।
ਹਾਂਜੀ।
ਔਰ ਪਾਣੀਪਤ ਜਦੋਂ ਪਹੁੰਚੇ ਆ ਨਾ, ਉੱਥੇ ਇੱਕ ਫਕੀਰ ਰਹਿੰਦਾ ਸੀ ਜਿਹਦਾ ਨਾਂ ਸ਼ੇਖ ਸਰਫ ਸੀ।
ਅੱਛਾ ਜੀ।
ਔਰ ਉੱਥੇ ਇੱਕ ਤਕੀਆ ਸੀ ਉਹ ਸ਼ਹਿਰ ਦੇ।
ਹਾਂਜੀ।
ਤਕੀਆ ਆਪਾਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਆਪਾਂ ਹੁਣ ਇੱਥੇ ਫਤਿਹਗੜ੍ਹ ਲਾ ਲਈਏ ਨਾ, ਰੌਲਾਂ ਵਾਲਾ ਤਕੀਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਕੀਏ ਤੋਂ ਭਾਵ ਆਪਾਂ ਇਹ ਲੈਂਦੇ ਹਾਂ ਕਿ ਜਿਸ ਤਰ੍ਹਾਂ ਸੂਫੀ ਫਕੀਰਾਂ ਦਾ ਡੇਰਾ ਹੋਵੇ ਜਿੱਥੇ, ਉਹਨੂੰ ਆਪਾਂ ਤਕੀਆ ਕਹਿੰਦੇ ਹਾਂ।
ਬਿਲਕੁਲ। ਹਾਂਜੀ।
ਇੱਥੇ ਇੱਕ ਤਕੀਆ ਸੀ ਸੂਫੀ ਫਕੀਰਾਂ ਦਾ, ਜਿਨ੍ਹਾਂ ਦਾ ਮੁਖੀ ਜਿਹੜਾ ਸੀ ਉਹ ਸ਼ੇਖ ਸਰਫ ਸੀ,
ਅੱਛਾ ਜੀ। ਹਾਂਜੀ।
ਭਗਤ ਫਕੀਰ।
ਅੱਛਾ ਜੀ, ਠੀਕ ਹੈ।
ਔਰ ਜਿਸ ਵੇਲੇ ਗੁਰੂ ਨਾਨਕ ਸਾਹਿਬ ਪਹੁੰਚੇ ਨਾ, ਔਰ ਉਸ ਤਕੀਏ ਤੋਂ ਕੁਝ ਦੂਰ ਤੇ ਇੱਕ ਖੂਹ ਸੀ।
ਹਾਂਜੀ। ਅੱਛਾ ਜੀ।
ਤੇ ਗੁਰੂ ਨਾਨਕ ਦੇਵ ਮਹਾਰਾਜ ਤੇ ਭਾਈ ਮਰਦਾਨਾ ਇਹ ਉਸ ਖੂਹ ਤੇ ਇਹਨਾਂ ਨੇ ਡੇਰਾ ਕਰ ਲਿਆ।
ਹੂੰ ਹੂੰ।
ਔਰ ਗੁਰੂ ਨਾਨਕ ਦੇਵ ਮਹਾਰਾਜ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆ, ਬਾਣੀ ਆਈ ਹੈ, ਰਬਾਬ ਛੇੜ।
ਅੱਛਾ। ਹੂੰ।
ਔਰ ਜਦੋਂ ਮਰਦਾਨੇ ਨੇ ਰਬਾਬ ਦੀਆਂ ਸੁਰਾਂ ਸੁਰ ਕਰਕੇ ਤੇ ਰਬਾਬ ਛੇੜੀ ਹੈ, ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਨਵੀਂ ਬਾਣੀ ਆਈ ਸੀ, ਪਹਿਲਾਂ ਵੀ ਆਉਂਦੀ ਰਹੀ ਨਾ ਨਵੀਂ, ਤਾਂ ਕਿ ਪਹਿਲਾਂ ਵੀ ਆਉਂਦੀ ਰਹੀ, ਜਿਹੜੀ ਨਵੀਂ ਬਾਣੀ ਆਈ ਹੈ ਉਹਦਾ ਗਾਇਨ ਕੀਤਾ, ਕੀਰਤਨ ਕੀਤਾ।
ਹਾਂਜੀ। ਹਾਂਜੀ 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 ਹਾਂਜੀ, ਪਹਿਲਾਂ ਵੀ। ਅੱਛਾ ਜੀ।
ਉਸ ਉਸ ਕੀਰਤਨ ਦੇ ਨਾਲ ਸ਼ਾਇਦ ਮੈਂ ਪਹਿਲੇ ਐਪੀਸੋਡਾਂ ਦੇ ਵਿੱਚ ਵੀ ਜ਼ਿਕਰ ਕਰ ਚੁੱਕਿਆ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਜਿਹੜੀ ਬਾਣੀ ਦਾ ਕੀਰਤਨ ਹੁੰਦਾ ਸੀ, ਉਹਦੇ ਨਾਲ ਜਿੰਨੇ ਵੀ ਪਸ਼ੂ ਪੰਛੀ ਇਹ ਸਭ ਕੀਲੇ ਜਾਂਦੇ ਸੀ।
ਹੂੰ, ਬਿਲਕੁਲ ਸਹੀ ਗੱਲ ਹੈ।
ਮਨੁੱਖ ਜਾਤੀ ਦੀ ਤੇ ਗੱਲ ਹੀ ਵੱਖਰੀ ਆ, ਮਨੁੱਖ ਜਾਤੀ ਦਾ ਅਸਰ ਹੋਣਾ ਹੀ ਹੋਣਾ ਸੀ, ਲੇਕਿਨ ਜਿਹੜੇ ਜੰਗਲੀ ਜਾਨਵਰ ਸੀ ਇਹਨਾਂ ਤੇ ਵੀ ਅਸਰ ਹੁੰਦਾ ਹੈ।
ਹਾਂਜੀ ਹਾਂਜੀ ਬਿਲਕੁਲ। ਅੱਛਾ ਜੀ।
ਔਰ ਉਹ ਧਰਤੀ ਸੁਹਾਵਣੀ ਹੋ ਗਈ, ਉਹ ਧਰਤੀ ਗੁਰਦੁਆਰਾ ਬਣ ਗਈ ਜਿੱਥੇ ਗੁਰੂ ਨਾਨਕ ਸਾਹਿਬ ਜੀ ਦਾ ਮੁਬਾਰਕ ਚਰਨ ਪਏ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰੂ ਕੀ ਬਾਣੀ ਦਾ ਫਰਮਾਨ।
ਹਾਂਜੀ। ਹਾਂਜੀ। ਬਿਲਕੁਲ।
ਔਰ ਉਹ ਥਾਂ ਸੁਹਾਵਾ ਹੋ ਗਿਆ, ਉਹ ਧਰਤੀ ਭਾਗਾਂ ਵਾਲੀ ਹੋ ਗਈ ਜਿੱਥੇ ਗੁਰੂ ਨਾਨਕ ਸਾਹਿਬ ਬੈਠੇ ਸੀ।
ਹਾਂਜੀ। ਸਹੀ ਗੱਲ ਹੈ।
ਔਰ ਇੰਨੇ ਚਿਰ ਨੂੰ ਇਹ ਤੋਂ ਤਕੀਏ ਦੇ ਵਿੱਚੋਂ ਸ਼ੇਖ ਸ਼ਰਫ ਦਾ ਇੱਕ ਚੇਲਾ ਸੀ ਜਿਹਦਾ ਨਾਂ ਟਟੀਹਰ ਲਿਖਿਆ ਇਤਿਹਾਸ ਵਿੱਚ।
ਅੱਛਾ।
ਔਰ ਇਹ ਟਟੀਹਰ ਜਿਹੜਾ ਸੀ, ਇਹਨੇ ਸੋਚਿਆ ਕਿ ਅੱਗੇ ਵੀ ਪਾਣੀ ਲਿਆਉਂਦਾ ਹੋਵੇਗਾ, ਇਹਨੇ ਸੋਚਿਆ ਕਿ ਪਾਣੀ ਮੈਂ ਖੂਹ ਤੋਂ ਲੈ ਆਵਾਂ, ਤੇ ਪਾਣੀ ਉਸੇ ਖੂਹ ਤੋਂ ਲਿਆਉਂਦਾ ਸੀ ਜਿਹੜੇ ਖੂਹ ਤੇ ਗੁਰੂ ਨਾਨਕ ਸਾਹਿਬ ਬੈਠੇ ਸੀ।
ਹੂੰ। ਅੱਛਾ ਜੀ। ਹੂੰ।
ਇਹ ਜੋ ਪਾਣੀ ਲੈਣ ਵਾਸਤੇ ਗਿਆ ਨਾ, ਤੇ ਇਹਨੇ ਜਾ ਕੇ ਵੇਖਿਆ, ਇਹਨੇ ਸੋਚਿਆ ਕਿ ਇਹ ਕੋਈ ਫਕੀਰ ਨੇ,
ਹਾਂਜੀ। ਹਾਂਜੀ।
ਕਿਉਂਕਿ ਮਰਦਾਨੇ ਦੇ ਸਿਰ ਉੱਤੇ ਇਹਨੇ ਜਿਹੜੀ ਟੋਪੀ ਵੇਖੀ ਨਾ, ਉਹ ਇਸਲਾਮੀ ਮਤ ਨੂੰ ਥੋੜ੍ਹਾ ਜਿਹਾ ਝੁਕਦੀ ਸੀ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਇਹਨੇ ਉਹ ਟੋਪੀ ਦਾ ਮਤਲਬ ਲੈ ਕੇ ਤੇ ਇਹਨੇ ਸੋਚਿਆ ਵੀ ਇਹ ਕੋਈ ਸੂਫੀ ਫਕੀਰ ਨੇ।
ਹਾਂਜੀ।
ਔਰ ਇਹਨਾਂ ਫਕੀਰਾਂ ਨੂੰ ਜਦੋਂ ਇਸ ਟਟੀਹਰ ਨੇ ਸਲਾਮਾ ਅਲੈਕਮ ਬੁਲਾਈ,
ਅੱਛਾ।
ਤੇ ਜਦੋਂ ਸਲਾਮਾ ਅਲੈਕਮ ਬੁਲਾਈ ਤੇ ਗੁਰੂ ਨਾਨਕ ਸਾਹਿਬ ਨੇ ਅੱਗੋਂ ਜਵਾਬ ਦਿੱਤਾ, ਇਹਨੇ ਕਿਹਾ ਕਿ ਸਲਾਮਾ ਅਲੈਕਮ, ਤੇ ਗੁਰੂ ਸਾਹਿਬ ਨੇ ਜਵਾਬ ਦਿੱਤਾ ਸਲਾਮ ਅਲੇਖ, ਇਹ ਜਵਾਬ ਦਿੱਤਾ।
ਹੂੰ। ਅੱਛਾ ਜੀ।
ਉਹ ਹੈਰਾਨ ਪਰੇਸ਼ਾਨ ਹੋ ਗਿਆ। ਉਹਨੇ ਸੋਚਿਆ ਵੀ ਸਲਾਮਾ ਅਲੈਕਮ ਤੇ ਇਸਲਾਮ ਦੇ ਸ਼ਰ੍ਹਾ ਦੇ ਮੁਤਾਬਕ ਆ, ਇਹ ਕਿਹੜਾ ਬੰਦਾ ਹੈ, ਕੌਣ ਆ ਜਿਹੜਾ ਸ- ਇਸਲਾਮ ਦੇ ਸ਼ਰ੍ਹਾ ਨੂੰ ਭੰਗ ਕਰ ਰਿਹਾ?
ਹੂੰ। ਹਾਂਜੀ।
ਐਸਾ ਬੰਦਾ ਕੌਣ ਹੈ?
ਅੱਛਾ, ਅੱਛਾ।
ਇਹਨੇ ਸੋਚਿਆ ਕਿ ਹੋ ਸਕਦਾ ਮੈਨੂੰ ਸੁਣਨ 'ਚ ਭੁਲੇਖਾ ਲੱਗਾ ਹੋਵੇ।
ਹਾਂਜੀ।
ਇਹਨੇ ਫਿਰ ਦੁਬਾਰਾ ਪੁੱਛਿਆ।
ਹੂੰ।
ਇਹਨੇ ਕਿਹਾ ਕਿ ਬਾਬਾ ਜੀ, ਮੈਂ ਤੁਹਾਨੂੰ ਸਲਾਮ ਅਲੈਕਮ ਬੁਲਾਈ,
ਹੂੰ।
ਤੁਸਾਂ ਮੈਨੂੰ ਸਲਾਮ ਅਲੇਖ ਜਵਾਬ ਦਿੱਤਾ।
ਹਾਂਜੀ।
ਜਦੋਂ ਕਿ ਸਲਾਮ ਅਲੈਕਮ ਜਿਹੜੀ ਹੈ, ਇਹ ਇਸਲਾਮ ਦੀ ਸ਼ਰ੍ਹਾ ਦੇ ਮੁਤਾਬਕ ਹੈ।
ਹਾਂਜੀ।
ਤੇ ਸਲਾਮ ਅਲੇਖ ਸ਼ਬਦ ਜਿਹੜਾ, ਇਹ ਮੈਂ ਕਦੇ ਪਹਿਲਾਂ ਨਹੀਂ ਸੁਣਿਆ। ਇਹ ਸ਼ਬਦ ਮੈਨੂੰ ਹੈਰਾਨ ਹੈਰਾਨਗੀ ਹੋ ਰਹੀ ਹੈ ਸ਼ਬਦ ਸੁਣ ਕੇ।
ਹਾਂਜੀ।
ਇਹਦਾ ਕੀ ਮਤਲਬ ਹੋਇਆ?
ਹੂੰ।
ਗੁਰੂ ਨਾਨਕ ਸਾਹਿਬ ਕਹਿੰਦੇ, ਪੁਰਖਾ, ਤੂੰ ਸਲਾਮ ਅਲੈਕਮ ਬੁਲਾਈ ਹੈ।
ਹਾਂਜੀ।
ਤੂੰ ਬੁਲਾਉਂਦਾ ਰਿਹਾ ਬੰਦਿਆਂ ਨੂੰ, ਇਸ ਦੁਨੀਆ ਦੇ ਲੋਕਾਂ ਨੂੰ ਸਲਾਮ ਅਲੈਕਮ।
ਹੂੰ।
ਅਸੀਂ ਜਿਹੜਾ ਸਲਾਮ ਅਲੇਖ ਕਿਹਾ ਹੈ, ਇਹ ਅਲੇਖ ਤੋਂ ਭਾਵ ਹੈ ਕਿ ਸਲਾਮ ਉਸ ਪਰਮਾਤਮਾ ਨੂੰ ਜਿਹਨੇ ਕੁੱਲ ਦੁਨੀਆ ਸਾਜੀ ਹੈ, ਜਿਹੜਾ ਆਪ ਕਰਨ ਕਾਰਨ ਸਮਰੱਥ ਹੈ, ਜਿਹੜਾ ਅਹ, ਲੋਕਾਂ ਨੂੰ ਰੋਜੀ ਦਿੰਦਾ, ਜਿਹੜਾ ਖਾਣ ਵਾਸਤੇ ਦਿੰਦਾ, ਪਹਿਨਣ ਵਾਸਤੇ ਦਿੰਦਾ, ਬੰਦੇ ਨੂੰ ਜਿਊਣ ਦਾ ਹੱਕ ਦਿੰਦਾ, ਬੰਦੇ ਨੂੰ ਜਿਉਂਦਾ ਰੱਖਣ ਵਾਸਤੇ ਸਾਰੀਆਂ ਅਹ, ਸਹੂਲਤਾਂ ਜਿਹੜੀਆਂ ਨੇ ਉਹ ਦਿੰਦਾ, ਉਹ ਇੱਕ ਕੇਵਲ ਪਰਮਾਤਮਾ ਹੈ।
ਹਾਂਜੀ। ਹੂੰ। ਬਿਲਕੁਲ।
ਹੋਰ ਕੋਈ ਬੰਦਾ ਨਹੀਂ ਦੇ ਸਕਦਾ।
ਸਹੀ ਗੱਲ।
ਤੇ ਇਸਲਾਮ ਉਸ ਅਲੇਖ ਨੂੰ, ਅਲੇਖ ਤੋਂ ਭਾਵ ਇਹ ਹੀ ਹੈ ਕਿ ਉਸ ਅਕਾਲ ਪੁਰਖ ਨੂੰ, ਉਸ ਅਲੇਖ ਨੂੰ ਹੈ, ਤਾਂ ਸਲਾਮ ਅਲੇਖ ਸ਼ਬਦ ਕਿਹਾ।
ਹੂੰ। ਬਿਲਕੁਲ। ਠੀਕ ਹੈ ਜੀ।
ਹੁਣ ਇਹਦੇ ਮਨ ਵਿੱਚ ਵਿਚਾਰਾਂ ਚੱਲ ਰਹੀਆਂ ਸੀ
ਹਾਂਜੀ।
ਵੀ ਇਹਨੇ ਕਿਤੇ ਸਿਕੰਦਰ ਲੋਧੀ ਨੂੰ ਨਹੀਂ ਸੁਣਿਆ।
ਅੱਛਾ।
ਸਿਕੰਦਰ ਲੋਧੀ ਜਿਹੜਾ, ਉਹ ਤੇ ਇਹੋ ਜਿਹੇ ਲੋਕਾਂ ਨੂੰ ਰਹਿਣ ਹੀ ਨਹੀਂ ਦਿੰਦਾ ਜਿਹੜੇ ਇਸਲਾਮ ਦੀ ਤੋਹੀਨ ਕਰਦੇ ਆ।
ਹੂੰ। ਹਾਂਜੀ।
ਭਾਵੇਂ ਕਿ ਗੁਰੂ ਨਾਨਕ ਸਾਹਿਬ ਬਾਣੀ ਦਾ ਤੀਰ ਮਾਰ ਕੇ ਤੇ ਇਹਨਾਂ ਨੂੰ ਸਿੱਧੇ ਰਸਤੇ ਪਾਉਣਾ ਚਾਹੁੰਦੇ ਸੀ, ਪਰ ਉਹਦੇ ਮਨ ਵਿੱਚ ਤੇ, ਟਟੀਹਰ ਦੇ ਮਨ ਵਿੱਚ ਤੇ ਇਹੀ ਖਿਆਲ ਸੀ ਨਾ ਕਿ ਇਹ ਆਮ ਪੁਰਖ ਹੈ, ਫਕੀਰ ਹੈ ਕੋਈ, ਤੇ ਇਹ ਇਸਲਾਮ ਦੇ ਵਿਰੁੱਧ ਪ੍ਰਚਾਰ ਕਰ ਰਿਹਾ।
ਬਿਲਕੁਲ। ਹੂੰ। ਸਹੀ ਗੱਲ ਹੈ।
ਜੇ ਇਸਲਾਮ ਦੇ ਵਿਰੁੱਧ ਵੀ ਨਹੀਂ, ਅਹ, ਉਲਟ ਨਹੀਂ ਕਰਦਾ, ਉਹਦੀ ਸ਼ਰ੍ਹਾ ਨੂੰ ਭੰਗ ਨਹੀਂ ਕਰਦਾ, ਫਿਰ ਝੂਠ ਕਿਉਂ ਬੋਲਦੇ ਆ?
ਹੂੰ।
ਝੂਠ ਦਾ ਪ੍ਰਚਾਰ ਕਿਉਂ ਕਰ ਰਹੇ, ਕੁਫਰ ਕਿਉਂ ਬੋਲ ਰਹੇ?
ਬਿਲਕੁਲ ਜੀ।
ਇਹਨੇ ਗੁਰੂ ਨਾਨਕ ਸਾਹਿਬ ਨਾਲ ਕੋਈ ਗੱਲ ਨਹੀਂ ਕੀਤੀ।
ਅੱਛਾ ਜੀ।
ਇਹਨੇ ਉੱਥੋਂ ਜਲ ਭਰਿਆ, ਜਲ ਲੈ ਕੇ ਆਪਣੇ ਤਕੀਏ ਤੇ ਆ ਗਿਆ।
ਹਾਂਜੀ। ਅੱਛਾ ਜੀ।
ਜਿੱਥੋਂ ਚੱਲਿਆ ਸ਼ੇਖ ਸ਼ਰਫ ਦਾ ਤਕੀਆ ਜਿਹੜਾ, ਔਰ ਇਹਨੇ ਜਾ ਕੇ ਤੇ ਇਹ ਗੱਲ ਕਹੀ ਸ਼ੇਖ ਸ਼ਰਫ ਨੂੰ ਕਿ ਸ਼ੇਖ ਜੀ, ਦੋ ਫਕੀਰ ਨੇ ਉੱਥੇ ਖੂਹ ਤੇ ਆਏ, ਪਰ ਉਹ ਟਟੀਹਰ ਜਿਹੜਾ ਸੀ, ਇਹਨੇ ਜਲ ਭਰਿਆ।
ਹਾਂਜੀ। ਹਾਂਜੀ। ਅੱਛਾ ਜੀ।
ਜਲ ਭਰ ਕੇ ਤੇ ਆਪਣੇ ਡੇਰੇ ਆ ਗਿਆ, ਤਕੀਏ ਆ ਗਿਆ ਸ਼ੇਖ ਸਰਫ ਕੋਲ।
ਹਾਂਜੀ।
ਸ਼ੇਖ ਸਰਫ ਨੂੰ ਆਣ ਕੇ ਕਹਿਣ ਲੱਗਾ, ਸ਼ੇਖ ਜੀ, ਉੱਥੇ ਮੈਂ ਦੋ ਫਕੀਰ ਵੇਖੇ ਆ,
ਅੱਛਾ ਜੀ।
ਜਿਨ੍ਹਾਂ ਨੂੰ ਮੈਂ ਸਲਾਮ ਅਲੈਕਮ ਬੁਲਾਈ, ਪਰ ਮੈਂ ਤਾਂ ਸਲਾਮ ਅਲੈਕਮ ਬੁਲਾਈ, ਉਹਨਾਂ ਨੇ ਸਲਾਮ ਅਲੇਖ ਜਵਾਬ ਦਿੱਤਾ।
ਅੱਛਾ ਜੀ।
ਉਹ ਸ਼ੇਖ ਸਰਫ ਹੈਰਾਨ ਹੋ ਗਿਆ।
ਹਾਂਜੀ।
ਆਂਦਾ ਐਸਾ ਕੌਣ ਆ? ਆਪਣੇ ਮਨ ਵਿੱਚ ਵਿਚਾਰ ਕਰ ਰਿਹਾ, ਆਪਣੇ ਮਨ 'ਚ ਵਿਚਾਰ ਕਰਦਾ ਕਿ ਐਸਾ ਕੌਣ ਆ ਜਿਹੜਾ ਇਹ ਇਸਲਾਮ ਦੀ ਤੋਹੀਨ ਕਰ ਰਿਹਾ, ਇਸਲਾਮ ਦੀ ਸ਼ਰ੍ਹਾ ਦੇ ਉਲਟ ਚੱਲ ਰਿਹਾ, ਇਸਲਾਮ ਦੀ ਸ਼ਰ੍ਹਾ ਨੂੰ ਭੰਗ ਕਰ ਰਿਹਾ, ਐਸਾ ਕੌਣ ਫਕੀਰ ਹੈ?
ਹਾਂਜੀ ਹਾਂਜੀ। ਹੂੰ।
ਇਹਨੇ ਕਿਤੇ ਸਿਕੰਦਰ ਲੋਧੀ ਤੇ ਨਹੀਂ ਵੇਖਿਆ ਜਿਹੜਾ ਕਹਿੰਦਾ ਕਿ ਨਾ ਮੈਂ ਹਿੰਦੂ ਹਾਂ, ਨਾ ਮੈਂ ਮੁਸਲਮਾਨ ਹਾਂ।
ਅੱਛਾ। ਹੂੰ।
ਐਸਾ ਸਾਂਝਾ ਪ੍ਰਚਾਰ ਕਰਨ ਵਾਲੇ ਨੂੰ ਸਿਕੰਦਰ ਲੋਧੀ ਲੱਭ ਲੱਭ ਕੇ ਲੈਂਦਾ।
ਬਿਲਕੁਲ।
ਇਹਨੇ ਦਲੀਲਾਂ ਇਹਦੇ ਮਨ ਵਿੱਚ ਉੱਠੀਆਂ, ਸੋਚ ਸੋਚ ਕੇ ਉੱਠਿਆ, ਉੱਠ ਕੇ ਤੇ ਆਂਦਾ ਮੈਂ ਜਾਨਾ ਆਪ।
ਹਾਂਜੀ।
ਇਹ ਜਦੋਂ ਗਿਆ, ਜਦੋਂ ਇਹ ਗਿਆ ਤੇ ਇਹਨੇ ਜਾ ਕੇ ਤੇ ਖਲੋ ਗਿਆ
ਅੱਛਾ ਜੀ।
ਤੇ ਗੁਰੂ ਨਾਨਕ ਸਾਹਿਬ ਦੇ ਪ੍ਰਭਾਵਸ਼ਾਲੀ ਚਿਹਰੇ ਵੱਲ ਵੇਂਹਦਾ ਰਿਹਾ।
ਹੂੰ।
ਪ੍ਰਭਾਵਸ਼ਾਲੀ ਚਿਹਰੇ ਵੱਲ ਵੇਖ ਕੇ ਜਦੋਂ ਖਲੋਤਾ ਰਿਹਾ, ਬੋਲਿਆ ਕੁਝ ਨਹੀਂ।
ਹਾਂਜੀ।
ਤੇ ਗੁਰੂ ਨਾਨਕ ਸਾਹਿਬ ਨੇ ਕਿਹਾ, ਪੁਰਸ਼ਾ ਆਓ, ਜੀਓ ਆਇਆਂ ਨੂੰ, ਬਹਿ ਜਾ, ਬੈਠ ਜਾ। ਇਹ ਇਸ ਤਰ੍ਹਾਂ ਵੇਂਹਦਾ ਰਿਹਾ ਗੁਰੂ ਨਾਨਕ ਸਾਹਿਬ ਦੇ ਚਿਹਰੇ ਵੱਲ, ਜਿਸ ਤਰ੍ਹਾਂ ਅਸੀਂ ਚੰਦਰਮਾ ਵੇਖੀਏ ਨਾ, ਅਸੀਂ ਬੜੀ ਟਿਕ ਟਿਕੀ ਲਾ ਕੇ ਵੇਖਦੇ ਹਾਂ, ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਚਿਹਰੇ ਵੱਲ ਵੇਂਹਦਾ ਰਿਹਾ।
ਹਾਂਜੀ। ਟਿਕਟ, ਹਾਂਜੀ ਹਾਂਜੀ।
ਸਭ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ, ਪੁਰਸ਼ਾ ਬਹਿ ਜਾ, ਜੀਓ ਆਇਆਂ ਨੂੰ।
ਹਾਂਜੀ।
ਸ਼ੇਖ ਸ਼ਰਫ ਬਹਿ ਗਿਆ। ਇਹਨੇ ਕਿਹਾ, ਪਹਿਲਾਂ ਚੁੱਪ ਕੀਤਾ ਰਿਹਾ, ਫਿਰ ਇਹਨੇ ਹਿੰਮਤ ਕਰਕੇ ਇੱਕ ਸਵਾਲ ਕੀਤਾ ਗੁਰੂ ਨਾਨਕ ਸਾਹਿਬ ਨੂੰ, ਮਹਾਰਾਜ ਤੁਸੀਂ ਹਿੰਦੂ ਹੋ ਕਿ ਮੁਸਲਮਾਨ?
ਹਾਂਜੀ। ਹਾਂਜੀ।
ਗੁਰੂ ਨਾਨਕ ਸਾਹਿਬ ਨੇ ਕਿਹਾ, ਨਾ ਮੈਂ ਹਿੰਦੂ ਨਾ ਮੈਂ ਮੁਸਲਮਾਨ।
ਅੱਛਾ ਜੀ।
ਮੈਂ ਅਕਾਲ ਪੁਰਖ ਦਾ ਬੰਦਾ।
ਹੂੰ।
ਉਹ ਕਹਿੰਦੇ, ਸ਼ੇਖ ਸਰਫ ਕਹਿੰਦਾ ਕਿ ਬੰਦੇ ਤੇ ਸਾਰੇ ਇਨਸਾਨ ਬੰਦੇ ਨੇ, ਮੈਂ ਪੁੱਛਦਾ ਤੁਹਾਡਾ ਧਰਮ ਕਿਹੜਾ?
ਅੱਛਾ ਜੀ।
ਉਹ ਕਹਿੰਦੇ ਮੇਰਾ ਧਰਮ ਮਨੁੱਖ ਦਾ ਧਰਮ,
ਅੱਛਾ ਜੀ।
ਸੱਚੇ ਮਨੁੱਖ ਦਾ ਧਰਮ।
ਹਾਂਜੀ।
ਸ਼ੇਖ ਸਰਫ ਕਹਿੰਦਾ ਕਿ ਸੱਚਾ ਧਰਮ ਕਿਹੜਾ, ਉਹ ਕਿਹੜਾ?
ਹੂੰ।
ਗੁਰੂ ਨਾਨਕ ਸਾਹਿਬ ਕਹਿੰਦੇ ਉਹ ਧਰਮ ਉਹ ਆ ਜਿਹੜਾ ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਨੂੰ ਫੇਰ ਦੁਬਾਰਾ ਪਰਮਾਤਮਾ ਦੇ ਨਾਲ ਜੋੜਦਾ,
ਹੂੰ।
ਉਹ ਆ ਸੱਚਾ ਮਨੁੱਖ ਦਾ ਧਰਮ।
ਅੱਛਾ ਜੀ।
ਉਸ ਧਰਮ ਦੇ ਵਿੱਚ ਨਾ ਕੋਈ ਠੱਗੀ, ਨਾ ਕੋਈ ਫਰੇਬ, ਨਾ ਕੋਈ ਝੂਠ, ਨਾ ਕੋਈ ਪਾਪ, ਉਹਦੇ ਵਿੱਚ ਕੁਛ ਨਹੀਂ ਹੁੰਦਾ।
ਹੂੰ।
ਉਹ ਹੈ ਸੱਚੇ ਮਨੁੱਖ ਦਾ ਧਰਮ।
ਠੀਕ ਹੈ।
ਜਦੋਂ ਗੁਰੂ ਨਾਨਕ ਸਾਹਿਬ ਨੇ ਇੰਨੀਆਂ ਗੱਲਾਂ ਕੀਤੀਆਂ ਨਾ, ਤੇ ਇਹਨੂੰ ਸੱਚਾਈ ਦਾ ਪਤਾ ਲੱਗ ਗਿਆ ਸ਼ੇਖ ਸਰਫ ਨੂੰ।
ਹਾਂਜੀ। ਅੱਛਾ ਜੀ।
ਕਿ ਇਹਦੀ ਆਤਮਾ ਜਿਹੜੀ ਸੀ ਉਹਨੇ ਅੰਦਰੋਂ ਆਵਾਜ਼ ਦਿੱਤੀ ਕਿ ਅਸਲੀ ਪਰਮਾਤਮਾ ਇਹ ਹੈ, ਇਹਦੇ ਅੱਗੇ ਝੁਕ ਜਾਣਾ ਚਾਹੀਦਾ।
ਹੂੰ। ਬਿਲਕੁਲ ਸਹੀ ਗੱਲ।
ਔਰ ਦਰਸ਼ਨ ਕਰਕੇ ਤੇ ਨਿਹਾਲ ਹੋ ਗਿਆ। ਨਿਹਾਲ ਇੰਨਾ ਨਿਹਾਲ ਹੀ ਨਹੀਂ ਹੋਇਆ, ਇਹਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਧੂੜ ਜਿਹੜੀ ਆਪਣੇ ਮਸਤਕ ਨੂੰ ਲਾਈ ਤੇ ਆਪਣੇ ਤਕੀਏ ਵੱਲ ਨੂੰ ਇਹ ਗੁਰੂ ਨਾਨਕ ਸਾਹਿਬ ਤੋਂ ਉਪਦੇਸ਼ ਲੈ ਕੇ ਆਪਣੇ ਤਕੀਏ ਵੱਲ ਨੂੰ ਰਵਾਨਾ ਹੋ।
ਠੀਕ ਹੈ ਜੀ, ਠੀਕ ਹੈ ਜੀ ਠੱਠਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ। ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ। Wattan Di Mitti NEWS CHANNEL ਦੇ ਸਮੂਹ ਟੀਮ, ਮੇਰੇ ਬਹੁਤ ਹੀ ਅਤੀ ਸਤਿਕਾਰਯੋਗ ਸਰੋਤਾ ਜਨਾਂ ਦਾ, ਜਿਹੜੇ ਕਿ ਮੇਰੇ ਇਸ ਐਪੀਸੋਡ ਨੂੰ, ਇਸ ਇਹਨਾਂ ਵਿਚਾਰਾਂ ਨੂੰ ਸੁਣ ਕੇ ਤਾਂ ਬਹੁਤ ਪਿਆਰ ਬਖਸ਼ਿਸ਼ ਕਰਦੇ ਨੇ, ਉਹਨਾਂ ਸਰੋਤਾ ਜਨਾਂ ਦਾ ਤੇ ਬਹੁਤ ਧੰਨਵਾਦ ਹੈ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਦਾ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ ਵਾਹਿਗੁਰੂ।